ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਬਾਈ ਤਰੀਕ ਆ 11 ਫਰਵਰੀ ਤੇ 2026, ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਬਾਈ ਇਸ ਟਾਈਮ ਤੇ ਆਪਾਂ ਖੜੇ ਹੋਏ ਆ। ਤੇ ਪਲਾਟ ਕਿੰਨਾ ਨੰਬਰ ਆਪਣਾ ਨਿੱਕੇ?
ਇੱਕ ਨੰਬਰ ਹੀ ਪਲਾਟ ਆਪਣਾ।
ਇੱਕ ਨੰਬਰ।
ਇਹਦੇ ਸਾਹਮਣੇ ਆਪਣਾ ਸ਼ੋਰੂਮ, ਆਪਣੇ ਸਦਾ ਹੀ ਮੰਡੀ ਹੈ ਇੱਥੇ ਨਿੱਤ।
ਜੀ ਜੀ ਬਾਈ। ਅੱਜ
3 number showroom Punjab tractor sale purchase, Ravidas ਚੌਂਕ ਵੱਜਦਾ ਇਹ, ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਖਾਣੇ ਵਾਲਾ ਚੌਂਕ ਵੀ ਕਹਿ ਦਿੰਦੇ ਆ।
ਜੀ ਰਵੀ, ਠੀਕ ਹੈ ਬਾਈ ਜੀ।
ਚਰਸਤਾ ਇੱਥੇ ਚੌਂਕ ਇੱਕ ਰੋਡ ਰੋੜੀ ਰੋਡ ਜਾਂਦਾ, ਇੱਕ ਮੌੜ ਰੋਡ, ਇੱਕ ਰਾਮਾ, ਇੱਕ ਗੁਰਦੁਆਰਾ ਸਾਹਿਬ ਨੂੰ ਜਾਂਦਾ।
ਜੀ ਜੀ ਬਾਈ।
ਇਸ ਤਰ੍ਹਾਂ ਦਾ ਵੀ ਮਰਜ਼ੀ ਟਰੈਕਟਰ ਲੈਣਾ, ਇੱਕ ਵਾਰੀ ਆ ਕੇ ਆਪਾਂ ਨੂੰ ਮਿਲ ਲੇ, ਟਰੈਕਟਰ ਹਾਜ਼ਰ ਕਰਾਂਗੇ।
ਜੀ ਜੀ ਬਾਈ। ਬਾਈ ਯਾਰ ਕਹਿੰਦਾ ਸੇਲ ਪਰਚੇਜ ਦਾ ਕੰਮ ਆ ਬਾਈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਉਹ ਦਿਖਾਵਾਂਗੇ ਜਿਹੜਾ ਨਵਾਂ ਮਾਲ ਆਇਆ ਹੋਇਆ, ਠੀਕ ਆ।
ਹਾਂਜੀ ਹਾਂਜੀ।
ਹੁਣ ਆਪਾਂ ਅਰਜਨ ਤੋਂ ਸ਼ੁਰੂ ਕਰਨ ਲੱਗੇ ਆ ਬਾਈ। ਕਿਹੜਾ ਮਾਡਲ ਆ ਬਾਈ ਇਹ?
2018 ਮਾਡਲ ਹੈ ਵੀਰੇ। ਟਰੈਕਟਰ ਆਪਣੇ ਕੋਲ ਸਾਰੇ ਹੀ ਚੜ੍ਹਦੇ ਤੋਂ ਚੜ੍ਹਦੇ ਹੋਣਗੇ।
ਠੀਕ ਹੈ ਜੀ।
ਹਾਂ, ਕੋਈ ਮਾੜਾ ਮੋਟਾ ਨਟ ਬੋਲਟ ਜਿਵੇਂ ਉਹ ਆਪਾਂ ਆਦੇ ਨਹੀਂ ਵੀ ਕੋਈ ਹੋਇਆ ਹੀ ਹੁੰਦਾ।
ਹਾਂਜੀ,
2018 ਮਾਡਲ ਆ, 57 HP ਵਾਲਾ, 16 9 28 ਦੇ ਟਾਇਰਾਂ ਵਾਲਾ, ਡਬਲ ਡਿਸਟ੍ਰੀਬਿਊਟਰ।
ਡਬਲ ਡਿਸਟ੍ਰੀਬਿਊਟਰ ਆ ਗਿਆ, ਠੀਕ ਹੈ ਜੀ।
ਹਾਂਜੀ, 18 ਮਾਡਲ ਆ।
ਹਾਂ
ਟਰੈਕਟਰ ਤੂੰ ਆਪ ਹੀ ਚੈੱਕ ਕਰਾ ਦੇ, ਦੱਸਣ ਚ 18 ਮਾਡਲ ਆ, ਉਹ ਕੰਡੀਸ਼ਨ 22 23 ਵਾਲੀ ਹੈ, 25 ਵਾਲੀ।
ਠੀਕ ਆ ਬਾਈ।
ਜਮਾਂ ਨਵਾਂ ਨਕੋਰ ਟਰੈਕਟਰ ਆ, ਬਾਡੀ ਬੂਡੀ ਚੈੱਕ ਕਰਾ ਦੇ। 5.25 ਲੱਖ ਰੁਪਏ ਦੀ ਡਿਮਾਂਡ ਆ ਜੀ।
ਠੀਕ ਆ।
5.10 ਦਾ ਦੇਣਾ ਜੀ, ਜੈਸ ਨੋ ਚ 5 ਲੱਖ ਦਾ ਟਰੈਕਟਰ ਦੇ ਦਾਂਗੇ, 4 4.25 ਲੱਖ ਦਾ ਕਰਾ ਦਾਂਗੇ ਤੇ ਲੋਨ ਹੋ ਜੂ ਜੀ।
4 4.25 ਦਾ ਲੋਨ ਹੋ ਜਾਊਗਾ, 5 ਦਾ ਟਰੈਕਟਰ ਦੇ ਦੋਗੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਓਕੇ ਬਾਈ।
ਅੱਗੇ ਆ ਗਿਆ 744 2020 ਮਾਡਲ XT, ਜਿਹਨੂੰ 852 ਦਾ ਇੰਜਨ ਆ ਦੇ ਜਿਹਦੇ ਚ ਨਾਲ ਦੇ ਟਾਇਰ ਆ ਇਹਦੇ ਅੱਧੇ ਕੁ ਪਿਛਲੇ ਅੱਧੇ, ਅੱਧੋ ਵੱਧ ਅੱਧੇ ਮੰਨ ਲਓ, ਮੂਹਰਲੇ 70 75 ਪੈਸੇ ਆ।
ਹਾਂ ਜੀ।
ਰਾਜਸਥਾਨ ਨੰਬਰ ਆ, NOC ਲੈ ਕੇ ਦੇਵਾਂਗੇ। ਜੇ ਰਾਜਸਥਾਨ ਆਇਆ ਲੈਣਾ ਤਾਂ ਉਹੀ ਨਾ ਹੋ ਜੂ, ਨਹੀਂ ਨਾ ਤੇ ਉਨੇ ਹੀ ਪੈਸੇ ਲੱਗਦੇ ਆ, ਆਪਾਂ NOC ਲੈ ਕੇ ਦੇਵਾਂਗੇ। 10,000 ਚ ਪੰਜਾਬ ਚ ਹੋ ਜਾਂਦਾ ਨਾ ਜੀ।
ਠੀਕ ਆ ਬਾਈ।
ਟਰੈਕਟਰ ਚੈੱਕ ਕਰਾ ਦੇ ਸਾਰਾ, ਬਹੁਤ ਸੁਥਰਾ ਟਰੈਕਟਰ ਆ, ਰਿੰਬ ਰੁੰਬ ਚੈੱਕ ਕਰਾ ਦੇ।
ਰਿਮ ਰੂਮ ਹੈ,
5,15,000 ਰੁਪਏ ਡਿਮਾਂਡ ਹੈ ਇਹਦੀ।
ਠੀਕ ਆ।
4,90,000 ਦਾ ਮਾਨਸੀ, 4,80,000 ਦਾ ਟਰੈਕਟਰ ਦੇ ਦਾਂਗੇ। ਇਹ ਸਮਾਨ ਸਾਰਾ ਨਾਲ ਆ ਇਹਦੇ, NOC ਲੈ ਕੇ ਦੇਵਾਂਗੇ।
ਠੀਕ ਆ।
4 4.25 ਦਾ ਲੋਨ ਵੀ ਹੋ ਜੂ ਮੇਰੇ ਹਿਸਾਬ ਨਾਲ ਤੇ। ਹਾਂਜੀ, ਅੱਗੇ ਆ ਗਿਆ ਫੇਰ ਨੋਵੋ 2016 ਮਾਡਲ DII ਵਾਲਾ ਮਾਡਲ ਆ, 16 9 28 ਦੇ ਟਾਇਰਾਂ ਵਾਲਾ।
ਓਕੇ ਬਾਈ, ਓਕੇ, ਠੀਕ ਆ ਜੀ। ਨੋਵੋ,
ਇਹਦੀ ਅਲੱਗ ਤੋਂ ਫੋਟੋ ਨਹੀਂ ਪੈਣੀ, ਟਰੈਕਟਰ ਜਮਾ ਇਹ ਚੈੱਕ ਕਰਾ, ਹਜੇ ਤੱਕ ਕਿਤੇ ਚਾਬੀ ਨਹੀਂ ਲੱਗੀ, ਸੈਲਫਾ ਪਾਈਪਾਂ ਪੂਪਾਂ ਦਿਖਾਈ ਵੀਰੇ। 22 23 ਮਾਡਲ ਵਾਲੀ ਕੰਡੀਸ਼ਨ ਜਮਾ ਜੈਨੂਅਨ ਯਾਰ, ਆ ਕੇ ਬੰਦਾ ਕਮੀ ਨਹੀਂ ਕੱਢ ਸਕਦਾ। ਚੈੱਕ ਕਰਾ ਦੇ ਬਹਿ ਕੇ, ਆ ਪੌੜੀ ਪੂੜੀ ਤੋਂ ਦੇਖ, ਹਜੇ ਘਸਿਆ ਨਹੀਂ ਭੋਰਾ।
ਬਿਲਕੁਲ ਬਾਈ,
ਇਹ 'ਚ ਪੈਸੇ ਥੋੜੇ, ਫੰਕਸ਼ਨ ਜ਼ਿਆਦੇ।
ਬਿਲਕੁਲ ਬਾਈ, ਸਾਫ਼ ਪਿਆ ਹੋਇਆ ਜੀ ਬਾਈ।
ਡਬਲ ਡਿਸਟ੍ਰੀਬਿਊਟਰ ਆ ਜੀ, ਡਬਲ ਪੀਟੀਓ ਆ, 3 ਸਪੀਡ ਆ, ਵੱਡੇ ਪਲੇਟਫਾਰਮ ਵਾਲਾ, ਜਿਹੇ ਜਿਹਾ ਫੋਰਚੂਨਰ ਗੱਡੀ 'ਚ ਬਹਿ ਗਿਆ, ਜਿਹੇ ਜਿਹਾ ਇਹ ਤੇ ਬਹਿ ਗਿਆ।
ਠੀਕ ਆ। ਹਾਂ ਠੀਕ ਆ। ਜੈ ਜੈ ਇੱਧਰ ਬਹਿ ਗਿਆ, ਠੀਕ ਆ।
ਹਾਂ, 16 9 28 ਦੇ ਟਾਇਰਾਂ ਦਾ, ਟਾਇਰ ਟੂਰ ਜਮਾ ਨਵੇਂ ਆ।
ਠੀਕ ਆ ਬਾਈ।
ਟਰੈਕਟਰ ਕੀ ਆ, ਲਾਟ ਜਮਾ ਚੈੱਕ ਕਰਾ ਦੇ, ਜਮਾ ਨਵਿਆਂ ਵਰਗੀ ਬੈਟਰੀ ਇਹ ਚ।
ਠੀਕ ਆ ਜੀ।
ਦਿਖਾਈ ਵੀਰੇ, ਕੱਲਾ ਇਹ ਨਹੀਂ ਵੀ ਮੈਂ ਕੱਲਾ ਬੋਲੀ ਜਾਣਾ, ਜਿਹੜੀ ਗੱਲ ਕਹਿਣਾ ਬੰਦਾ ਆ ਕੇ ਕੰਡੀਸ਼ਨ ਚੋਂ ਨਹੀਂ ਕਮੀ ਕੱਢ ਸਕਦਾ, ਟਰੈਕਟਰ ਚੋਂ ਵੀ ਨਹੀਂ ਕਮੀ।
ਲਓ ਜੀ, ਬਿਲਕੁਲ ਸਾਫ਼ ਪਿਆ ਹੋਇਆ ਬਾਈ। ਹਾਂ ਹਾਂ
ਅਲਟਰਨੇਟਰ ਚੈੱਕ ਕਰਾਈ ਬਾਈ,
ਲਓ ਜੀ।
ਪੈਸੇ ਵੀ ਜਮਾ ਜਾਇਜ਼। 16 ਮਾਡਲ, 4,85,000 ਰੁਪਏ ਡਿਮਾਂਡ ਆ, 4,65,000 ਦਾ ਟਰੈਕਟਰ ਦੇ ਦਾਂਗੇ।
ਬਿਲਕੁਲ ਠੀਕ ਆ।
ਬੰਪਰ ਬੂੰਪਰ ਦੇਖ ਕਿੱਡਾ ਧਾਕੜ ਲੱਗਾ ਵੇ, ਵਿੱਚ ਤੇਲ ਵਾਲੀ ਟੈਂਕੀ ਫਿੱਟ ਹੈ ਇਹਦੇ।
ਤੇਲ ਵਾਲੀ ਟੈਂਕੀ ਆ ਬਾਈ, ਆਹ ਖੁੱਲਦੀ ਆ ਹਨਾ।
ਹਾਂਜੀ। ਇਹਦਾ ਨਾਲ ਸਮਾਨ ਟੀ ਤੋਂ ਲੈ ਕੇ ਪਾਈਪਾਂ ਪੂਪਾਂ ਸਾਰਾ ਸਮਾਨ ਦੇਊਂਗਾ ਨਾਲ।
ਠੀਕ ਹੈ ਜੀ।
4,85,000 ਡਿਮਾਂਡ ਆ, 4.65 ਦਾ ਟਰੈਕਟਰ ਦੇ ਦਾਂਗੇ। ਹੋ ਸਕਦਾ 4 ਲੱਖ ਤੱਕ ਦਾ ਲੋਨ ਵੀ ਹੋ ਜੂ ਜੇ ਕਿਸੇ ਨੇ ਲੋਨ ਕਰਵਾਉਣਾ।
4 ਦਾ ਲੋਨ ਹੋ ਜੂ। ਬਾਕੀ ਮੌਕੇ ਉੱਪਰ ਜਿੰਨੇ ਵੀ ਟਰੈਕਟਰ ਖੜੇ ਆ ਬਾਈ, ਸਾਰਿਆਂ ਦੇ ਉੱਪਰ ਬਾਈ ਵਰਗੇ ਹਲਕਾ ਫੁਲਕਾ ਮਾਨ ਤਾਨ ਕਰਨਗੇ।
ਹਾਂਜੀ। ਹਾਂਜੀ।
ਤੇ ਹੁਣ ਆ ਗਿਆ ਬਾਈ।
ਹਾਂਜੀ, ਅੱਗੇ ਆ ਗਿਆ 3 ਸਪੀਡ ਫੇਰ ਆ ਗਿਆ ਟੌਪ ਮਾਡਲ ਟਰੈਕਟਰ ਚੜ੍ਹਦੇ ਤੋਂ ਚੜ੍ਹਦੇ ਆਪਣੇ ਕੋਲੇ।
ਹਾਂਜੀ।
ਸੁਪਰ ਸੀਡਰ ਵੱਡੀ ਮਸ਼ੀਨ ਵਾਲੀ ਆ।
ਹਾਂਜੀ।
2022 ਮਾਡਲ ਆ।
ਹਾਂਜੀ ਬਾਈ।
ਟਰੈਕਟਰ ਚੈੱਕ ਕਰਾ ਦੇ।
ਆ ਬਾਈ ਸਟਿੱਕਰ ਸਟੁੱਕਰ ਉਵੇਂ ਆ ਬਾਈ ਰਿਮਾਂ ਦੇ ਉੱਪਰ।
ਜਮਾ ਜੈਨੂਅਨ ਬਾਈ, ਕਿਸੇ ਪਾਸੋਂ ਕੋਈ ਕਮੀ ਨਹੀਂ।
ਹਾਂ।
ਨਾਲ ਦੇ ਟਾਇਰ ਆ 75 ਪੈਸੇ। 3 ਸਪੀਡ ਆ, ਚੇਂਜਰ ਵਾਲਾ, ਸਾਈਡ ਕਲੱਚ ਆ ਵੀਰੇ ਇਹ।
ਠੀਕ ਆ। ਠੀਕ ਆ ਜੀ।
ਫੁੱਲ ਟੌਪ ਜਿਹੜਾ ਹੁਣ ਆਉਂਦਾ 8 ਲੱਖ ਵਾਲਾ ਮਾਡਲ ਆ ਇਹ।
ਹਾਂ,
ਆ ਚੈੱਕ ਕਰਾਈ ਸਟਿੱਕਰ ਸਟੁੱਕਰ ਮੂਰੇ ਆਹਾ ਉਵੇਂ ਪਏ ਆ ਹਜੇ ਸਾਰੇ।
ਉਵੇਂ ਆ ਬਾਈ ਸਾਰਾ ਕੁਝ।
ਬਾਡੀ ਬੂਡੀ ਥੱਲੋਂ ਥੱਲੋਂ ਚੈੱਕ ਕਰਾ ਦੇ, ਪਿੱਛੋਂ ਦਿਖਾ ਟਰੈਕਟਰ, ਪਿੱਛੇ ਜਾ ਕੇ ਉਦੋਂ ਵੀ ਖੁਸ਼ ਹੁੰਦਾ ਬੰਦਾ ਚਿੱਤ।
ਹਾਂ
ਡੰਡਾ ਫੱਟੀ ਕਿੱਲੀ ਹੁੱਕ ਸਮਾਨ ਸਾਰਾ ਨਾਲ ਚ, ਨਟ ਵੀ ਨਹੀਂ ਪਾਉਣਾ ਜਾ ਕੇ ਬੰਦੇ ਨੇ, ਟਰਾਲੀ ਜਾਂ ਹਾਲੀ ਪਾਉਣੇ ਆ ਸਿੱਧੇ।
ਜੀ ਬਾਈ।
3 ਸਪੀਡ ਆ, 6-700 ਘੰਟਾ ਚੱਲਿਆ, ਨਾਲ ਦੇ ਟਾਇਰ ਆ 70 75 ਪੈਸੇ, 2022 ਮਾਡਲ ਆ।
2022 ਆ ਗਿਆ,
ਜਾਇਜ਼ ਜੇ ਰੇਟ ਆ ਇਹਦਾ 6,95,000 ਰੁਪਿਆ, 5,95,000, 575 ਦਾ ਟਰੈਕਟਰ ਦੇ ਦਾਂਗੇ। 5 ਲੱਖ ਤੱਕ ਦਾ ਲੋਨ ਵੀ ਹੋ ਜੂ ਤੇ 4, 4.5 ਤੋਂ 5 ਤੱਕ ਦਾ।
575 ਦਾ। ਠੀਕ ਹੈ ਜੀ।
ਹਾਂਜੀ।
ਲਓ ਬਾਈ,
ਅੱਗੇ ਆ ਗਿਆ ਆਪਣੇ ਕੋਲੇ 2012 ਮਾਡਲ 744।
ਇਹ ਵੀ ਨਵਾਂ ਆਇਆ ਹਨਾ, ਇਹ ਨਵਾਂ ਆਇਆ ਜੀ ਬਾਈ।
ਹਾਂ, ਇਹ ਵੀ ਨਵਾਂ ਹੀ ਆ, 12 ਮਾਡਲ ਆ ਇਹ। 3,35,000 ਰੁਪਏ ਡਿਮਾਂਡ ਆ ਇਹਦੀ। ਟਾਇਰ ਹੈਗੇ ਇਹਦੇ 70 ਕੁ ਪੈਸੇ, ਵਧੀਆ ਸਾਫ ਸੁਥਰਾ ਟਰੈਕਟਰ ਆ ਇਹ।
335। ਹਾਂ, ਨੰਬਰ ਕਿੱਥੋਂ ਦਾ?
ਇਹ ਦੇ ਦਾਂਗੇ ਟਰੈਕਟਰ 3,15,000 ਦਾ ਜੀ।
ਨੰਬਰ ਹਾਂ, ਨੰਬਰ ਹਰਿਆਣਾ, ਐਨਓਸੀ ਮਿਲ ਜੂ ਹਨਾ।
ਨੰਬਰ ਹਰਿਆਣਾ ਜੀ। ਹਾਂਜੀ।
ਲਓ ਬਾਈ।
ਅੱਗੇ ਆ ਗਿਆ ਫਾਰਮ 60 7 ਮਾਡਲ।
ਹਾਂ,
ਇਹ ਵੀ ਚੈੱਕ ਕਰਾ ਦੇ, ਬਹੁਤ ਵਧੀਆ ਟਰੈਕਟਰ ਆ। 2,55,000 ਰੁਪਏ ਡਿਮਾਂਡ ਆ, 7 ਮਾਡਲ ਆ।
7 ਮਾਡਲ ਆ ਗਿਆ।
ਟਾਇਰ ਨਵੇਂ ਵਰਗੇ, 2.25 ਲੱਖ ਦਾ ਦੇ ਦਾਂਗੇ ਟਰੈਕਟਰ ਇਹਦਾ ਟਰੈਕਟਰ ਇਹ।
ਠੀਕ ਆ।
ਅੱਗੇ ਆ ਗਿਆ ਸੋਨਾਲੀਕਾ 750 15 ਮਾਡਲ।
ਠੀਕ ਆ।
ਇਹ ਫੁੱਲ ਲਾਉਣ ਵਾਲੀ ਆਈਟਮ ਹੀ ਹੈ, ਇਹ ਤੇ ਊਂ ਵੀ ਆਪਾਂ ਭਾਅ ਚ ਹੀ ਦੇਣਾ ਇਹ।
ਠੀਕ ਆ।
ਚਾਰੇ ਟਾਇਰ ਇਹਦੇ ਨਵੇਂ ਵਰਗੇ, ਮੂਹਰਲੇ ਅੱਧੇ, ਪਿਛਲੇ ਜਮਾਂ ਨਵੇਂ।
ਠੀਕ ਆ।
ਡਬਲ ਡਿਸਟ੍ਰੀਬਿਊਟਰ, 15 ਮਾਡਲ ਆ ਵੀਰੇ ਇਹ।
15 ਮਾਡਲ।
4.25 ਲੱਖ ਰੁਪਏ ਡਿਮਾਂਡ ਆ, ਇਹਦੇ ਡਿਸਕਾਊਂਟ ਆ 50,000 ਦਾ, 3,55,000, 370 ਦਾ ਟਰੈਕਟਰ ਦੇ ਦਾਂਗੇ।
ਠੀਕ ਆ।
3.25, 3.5 ਲੱਖ ਦਾ ਲੋਨ ਕਰਾ ਦਾਂਗੇ। 50,000 ਚ ਮੋਰਚਾ ਫਤਿਹ ਕਰ ਦਾਂਗੇ।
3.5 ਦਾ ਲੋਨ, 50,000 ਰੁਪਇਆ ਲੈ ਆਓ ਤੇ ਆਹ ਟਰੈਕਟਰ ਨੂੰ ਲੈ ਜਾਓ ਬਾਈ ਹਨਾ।
ਹਾਂਜੀ। ਹਾਂਜੀ। ਹਾਂ, ਟਰੈਕਟਰ ਦਾ ਚਲਾ ਕੇ ਵੇਖ ਕੇ ਬਾਹ ਕੇ ਲੈ ਕੇ ਜਾਵੇ ਤਸੱਲੀ ਨਾਲ।
ਠੀਕ ਆ ਬਾਈ, ਲੈ ਇਧਰਲੀ ਸਾਈਡ ਤੋਂ ਬਾਈ ਚੈੱਕ ਕਰ ਲਓ।
ਅੱਗੇ ਆ ਗਿਆ 2019 ਮਾਡਲ 35 ਵਾਲਾ।
ਠੀਕ ਆ।
ਇਹ ਟਰੈਕਟਰ ਧਿਆਨ ਨਾਲ ਚੈੱਕ ਕਰਾ ਦੇ, ਮਾਡਲ ਹੀ ਸੁੰਨ ਚ 19 ਆ, 25 ਵਾਲੀ ਕੰਡੀਸ਼ਨ ਆ ਜਮਾ।
ਹਾਂ
ਟਾਇਰ ਜਮਾ ਚੌਕੜਾ ਨਵਾਂ MRF ਦਾ, ਬਹੁਤ ਜ਼ਿਆਦਾ ਚੰਗਾ ਟਰੈਕਟਰ ਹੈ, 39 HP ਚ ਆ ਗਿਆ।
ਜੀ ਜੀ ਬਾਈ, ਜਮਾ ਨਵਾਂ ਪਿਆ ਹੋਇਆ ਯਾਰ
2019 ਮਾਡਲ ਆ ਜੀ, 4,35,000 ਰੁਪਏ ਡਿਮਾਂਡ ਆ। ਕੋਈ ਯਾਰ ਫੋਟੋ ਨਹੀਂ ਪੈਂਦੀ, ਟਰੈਕਟਰ ਚੈੱਕ ਕਰਾ ਦੇ।
ਜੀ ਬਾਈ।
ਜਿਹੜੀ ਗੱਲ ਕਹਿਤੀ 21 ਚੋਂ 19 ਨਹੀਂ ਹੋਣੀ, 19 ਤੋਂ 21 ਨਹੀਂ ਹੋਣੀ, ਜਿੰਨੀ ਕਹਿਤੀ ਓਨੀ ਗੱਲ ਨਿਕਲੂ।
ਠੀਕ ਆ, ਉਹ ਨਹੀਂ ਨਿਕਲੂਗੀ। ਆ ਸਟਿੱਕਰ ਸਟੁੱਕਰ ਉਵੇਂ ਆ ਬਾਈ।
ਵਾਜਬ ਜਿਹਾ ਰੇਟ ਹੈ, 4,35,000 ਰੁਪਏ, 4,15,000 ਦਾ ਟਰੈਕਟਰ ਦੇ ਦਾਂਗੇ।
4.15।
ਹਾਂਜੀ।
ਠੀਕ ਹੈ ਜੀ।
ਅੱਗੇ ਆ ਗਿਆ 2012 ਮਾਡਲ 750 ਆਪਣੇ ਕੋਲੇ।
750।
ਇਹ ਪੈਸੇ ਥੋੜੇ, ਸਮਾਨ ਬਾਹਲਾ ਲੱਗਿਆ ਇਹ ਤੇ।
ਠੀਕ ਆ।
3 ਸਪੀਡ ਆ, ਟਾਇਰ ਟੂਰ ਚੈੱਕ ਕਰਾਈ ਮੂਹਰੇ।
ਲੈ ਬਾਈ।
20-22 ਹਜ਼ਾਰ ਦੇ ਟਾਇਰ ਆ ਅਗਲੀ, ਲੱਖ ਸਵਾ ਲੱਖ ਰੁਪਏ ਉੱਤੇ ਲੱਗਿਆ ਹੋਇਆ। 3 ਸਪੀਡ ਓਰੀਜਨਲ ਏਜੰਸੀ ਚੋਂ ਹੋਇਆ, ਜਿਹੜੀ ਏਜੰਸੀ ਚੋਂ ਨਵਾਂ ਨਿਕਲਿਆ ਉਸ ਚੋਂ 3 ਸਪੀਡ ਹੋਇਆ।
3 ਸਪੀਡ ਹੋਇਆ ਹੋਇਆ। ਠੀਕ ਆ।
ਆਹ ਦੇਖ, ਕੱਲਾ ਗੱਲਾਂ ਦਾ ਕੜਾਹ ਨਹੀਂ, ਚੈੱਕ ਕਰਾ ਦੇ। ਜੇ ਨਵਾਂ ਕਹੇ ਤਾਂ ਨਵਾਂ ਹੀ ਨਿਕਲੂ।
ਠੀਕ ਆ।
ਰੈਡੀਏਟਰ ਚੈੱਕ ਕਰਾ ਦੇ।
ਬਿਲਕੁਲ।
ਚਾਰ ਚੁਫੇਰੇ ਗੇੜਾ ਦੇ ਕੇ ਆ, ਹੁੱਕ ਦੇਖੀ, ਟਰਾਲੀ ਨਹੀਂ ਪਾਈ ਹੁੰਦੀ ਜਿਵੇਂ ਐ ਹੁੰਦਾ ਹੁੱਕ ਵਾਲਾ ਗੁੱਲਾ ਗੱਲ ਓਰੀਜਨਲ।
ਹੁੱਕ ਜਮਾ ਨਵੀਂ ਪਈ ਆ ਯਾਰ। ਇਹ ਲੈ ਵੀ ਬੈਕ ਸਾਈਡ ਤੋਂ ਆਪਾਂ ਦਿਖਾ ਦਿੰਨੇ ਆ।
ਦਿਖਾ, ਚੈੱਕ ਕਰਾ।
ਲਓ ਜੀ, ਆ ਹੁੱਕ ਹੁੱਕ ਬਾਈ ਉਵੇਂ ਪਈ ਹੋਈ ਆ। ਬੈਕ ਸਾਈਡ ਤੋਂ ਟਰੈਕਟਰ ਬਿਲਕੁਲ ਸਾਫ਼ ਆਗਾ, ਡੰਡਾ ਫੱਟੀ ਸਾਰਾ ਟਰੈਕਟਰ ਦਾ ਮਿਲ ਜੂਗਾ ਨਾਲ
ਆ ਜਾ ਅੱਗੇ, ਆ ਜਾ ਅੱਗੇ, ਉਰੇ ਆ ਜਾ, ਉਰੇ ਗਾਹਾਂ। ਹਜੇ ਬਹੁਤ ਕੁਛ ਆ ਦੇਖ।
ਜੀ।
ਜਿਹੜਾ ਨਵਾਂ ਕਹਿੰਦੇ ਤਾਂ ਨਵਾਂ ਹੀ ਨਿਕਲੂ, ਐ ਨਹੀਂ। ਦੇਖ ਵਿੱਚੋਂ ਸ਼ੋ ਆ, ਹਜੇ ਤੱਕ ਲੋਗੋ ਲਾਗੋ ਨਾਲ ਦੇ ਆ ਜੀ।
ਬਿਲਕੁਲ ਬਾਈ। ਹਾਂ ਹਾਂ
3,85,000 ਡਿਮਾਂਡ ਆ, 3 ਸਪੀਡ ਵਾਲਾ ਮਾਡਲ ਆ ਇਹ।
ਹਾਂ,
3,65,000 ਦਾ ਦੇ ਦਾਂਗੇ।
3.65 ਦਾ।
ਹਾਂ, ਰੇਟ ਆਮ ਹੀ, ਰੇਟ ਲਾਉਣੇ ਤੇ ਹੋ ਜੂ ਮੇਰੇ ਹਿਸਾਬ ਨਾਲ 3 ਲੱਖ ਦਾ, 2.5 ਤੋਂ 3 ਲੱਖ ਦਾ।
ਤੇ ਲੋਨ ਕਿੰਨਾ ਹੋ ਜਾਊਗਾ? 3 ਦਾ ਹੋ ਜਾਊਗਾ, 2.5 ਤੋਂ 3 ਲੱਖ ਦਾ ਲੋਨ ਹੋ ਜਾਊਗਾ ਬਾਈ।
ਹਾਂ, ਟਰੈਕਟਰ ਕਰਾ ਦੇ ਚੈੱਕ ਧਿਆਨ ਨਾਲ ਪੂਰਾ।
3 ਸਪੀਡ ਦਾ ਟਰੈਕਟਰ ਆ। ਤੇ ਬਾਈ ਇਹ ਹਰਿਆਣਾ ਨੰਬਰ ਆ,
ਹਰਿਆਣਾ ਨੰਬਰ NOC ਮਿਲ ਜੂ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ।
ਨਗਦ ਕੈਸ਼ ਦਾ ਬਾਈ।
ਅੱਗੇ ਫੇਰ ਆ ਗਿਆ 2002 ਮਾਡਲ 736 ਦੀ।
36 30 ਆ ਗਿਆ।
2002 ਮਾਡਲ ਹੈ, ਨੰਬਰ ਇਹ ਵੀ ਹਰਿਆਣਾ, ਪਰ ਨੰਬਰ ਹੀ ਇਕੱਲਾ ਹਰਿਆਣਾ।
ਹਾਂ
ਟਰੈਕਟਰ ਦਿਖਾ ਦੇ ਵੀਰੇ ਇਹ ਗੌਰ ਨਾਲ, ਆਹ ਚੀਜ਼ਾਂ ਦੇਖੀ ਇਧਰੋਂ ਅੱਗੇ ਤੋਂ ਲੱਗ ਜਾ ਹੁਣ ਇਹ।
ਜੀ ਬਾਈ। ਹਾਂ,
ਆ ਹੱਬਾ ਹੁੱਬਾ ਨਹੀਂ, 616 ਵਾਲਾ ਆਉਂਦਾ ਹੁੰਦਾ ਜਗਾੜੇ ਦਾ, 750 ਵਾਲਾ।
750 ਵਾਲਾ ਆ ਗਿਆ।
ਸਾਰਾ ਕੰਪਨੀ ਜੋ ਏਜੰਸੀ ਜੋ ਇਹਦੀ ਸਰਵਿਸ ਹੁੰਦੀ ਆ। ਆ ਦਿਖਾਈ,
ਇੱਕ ਮਿੰਟ ਹੋਲਡ ਕਰੀ ਇੱਕੋ।
ਆ ਦਿਖਾਤਾ ਸਾਰਾ ਕੁਝ ਬਾਈ, ਹਨਾ।
ਹਾਂ, ਸਾਰਾ ਦਿਖਾਤਾ। ਹਾਂ ਬਿਲਕੁਲ ਬਾਈ।
ਆ ਚੀਜ਼ਾਂ ਦੇਖ, ਫਿਰ 20-22 ਸਾਲ ਪੁਰਾਣੇ ਹੋ ਗਏ, ਹਜੇ ਤੱਕ ਦੋਨੇ ਚਾਬੀਆਂ ਨਾਲ ਦੀਆਂ।
ਹਾਂ,
ਲੌਕ ਲੂਕ ਰੀਨਲ ਦਿਖਾਈ, ਰੀਨਲ ਹਾਲੈਂਡ ਦਾ, ਇਹ ਨਹੀਂ ਬਾਹਰੋਂ ਦੇਸੀ ਲੈ ਕੇ, ਰੀਨਲ ਹੀ ਹਾਲੈਂਡ ਦਾ ਕਵਰ ਸ਼ੀਟ ਸ਼ੂਟ ਪਿੱਛੋਂ ਦੀ ਦਿਖਾਏ ਦੇ।
ਓਰੀਜਨਲ ਆ ਚਾਬੀ। ਠੀਕ ਆ।
ਲਿਫਟ ਲੁਫਟ ਨਾ ਹਜੇ ਬਟਨ 22-23 ਮਾਡਲ ਦੇ ਖਰਾਬ ਹੋ ਜਾਂਦੇ, ਬਟਨ ਵਾਲੀ ਲਿਫਟ ਇੱਧਰ ਚੈੱਕ ਕਰਾ ਦੇ।
ਜੀ ਬਾਈ।
ਇੱਧਰ ਆ ਸੀ, ਆ ਸੀ ਉਵੇਂ ਵਰਕਿੰਗ ਚ ਆ, ਹੁੱਕ ਹੱਕ ਦਿਖਾ ਸਾਰਾ।
ਹਾਂ, ਜਿੰਨੀ ਅਸੈਸਰੀ ਹੈਗੀ ਆ ਬਾਈ।
ਟਾਪ ਲਿੰਕ ਨਾਲ ਦੀ ਰੀਜਨਲ ਜਮਾ ਇਹਦੀ ਹਾਲੈਂਡ ਦੀ।
ਠੀਕ ਆ।
ਇਧਰੋਂ ਆ ਜਾ, ਸੈਲਫ ਕਵਰ ਕੁਵਰ ਨਹੀਂ ਸਿੱਟੇ ਪਏ ਹੁੰਦੇ ਆ ਤੂੜੀ ਵਾਲੀ ਜਿਹੇ ਜੇ ਨੀਵੇਂ ਮਾਡਲਾਂ ਦੇ।
ਹਾਂ ਹਾਂ, ਲੈ ਬਾਈ, ਇਹਦਾ ਸਾਹਮਣੇ ਹੋਇਆ।
ਦਿਖਾ ਯਾਰ ਬਾਈ ਨਾਲ ਦਾ ਦੇਖ,
ਹਾਂ
ਜਿਹੜਾ ਫਿਲਟਰ ਫੁਲਟਰ ਮਿਲੂ ਸਾਰਾ CNH ਦਾ। ਇੱਧਰ ਦਿਖਾਈ, ਆ ਸੀ ਰੈਡੀਏਟਰ ਐ ਲੱਗਦਾ ਜਿਵੇਂ 22-23 ਮਾਡਲ ਦਾ ਹੁੰਦਾ। ਦਿਖਾਈ ਮੂਹਰੋਂ, ਇੱਧਰ ਦੀ ਸੋਚ ਦਿਖਾ ਦੇ।
ਬਿਲਕੁਲ ਬਿਲਕੁਲ ਬਾਈ।
ਦੇਖ
ਹਾਂ ਬਿਲਕੁਲ ਬਾਈ ਜੀ।
ਟਰੈਕਟਰ ਵੱਡਾ, ਪੈਸੇ ਥੋੜੇ।
ਤੇ ਡਿਮਾਂਡ?
2,80,000 ਰੁਪਏ ਡਿਮਾਂਡ ਆ, 2,60,000 ਦਾ ਟਰੈਕਟਰ ਦੇ ਦਾਂਗੇ, ਚਾਹੇ ਬਾਹ ਕੇ ਤਸੱਲੀ ਨਾਲ ਲੈ ਜੇ ਬੰਦਾ।
ਹਾਂ, ਚੰਗੀ ਤਰ੍ਹਾਂ ਤਸੱਲੀ ਕਰਕੇ ਲੈ ਜਾ।
ਟਾਇਰ ਚਾਰੇ 70-75 ਪੈਸੇ ਆ।
ਠੀਕ ਆ ਬਾਈ, ਠੀਕ ਆ। ਮਲਕਾਣੇ ਆਪਦਾ ਨੰਬਰ ਬੋਲ ਦਿਓ ਬਾਈ ਪਹਿਲਾਂ ਤਾਂ।
99149 ਜੀ 23993, ਤਲਵੰਡੀ ਸਾਬੋ ਇੱਥੇ ਹੀ ਚੌਕ 'ਚ, ਇੱਥੇ ਹੀ ਸ਼ੋਰੂਮ ਆਪਣਾ।
23900। ਹਾਂ ਠੀਕ ਹੈ ਜੀ, ਜਦੋਂ ਮਰਜ਼ੀ ਆਓ, 35 ਤੋਂ 40 ਟਰੈਕਟਰ ਹਰ ਟਾਈਮ ਮਿਲਣਗੇ।
ਆਪਣੀ ਹਰ ਰੋਜ਼ ਹੀ ਮੰਡੀ ਹੁੰਦੀ ਆ, ਜਦੋਂ ਮਰਜ਼ੀ ਆਓ। ਹਾਂਜੀ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਆਪਣੀ ਹੋਊ। ਟਰੈਕਟਰ ਬੰਦਾ ਤਸੱਲੀ ਨਾਲ, ਟਰੈਕਟਰ ਦੀ ਵੀ ਜ਼ਿੰਮੇਵਾਰੀ ਹੋਊ, ਪਰ ਚੈੱਕ ਕਰਕੇ ਲੈ ਕੇ ਜਾਵੇ।
ਠੀਕ ਹੈ ਬਾਈ।
NOC ਲੈ ਕੇ ਦੇਵਾਂਗੇ, ਨਾ ਤੇ ਉਨੇ ਹੀ ਪੈਸੇ ਲੱਗਦੇ ਆ, 5-7 ਹਜ਼ਾਰ ਰੁਪਏ ਲੱਗਦਾ, ਕਿਤੋਂ ਹੀ ਲੈ ਲਓ। ਨਾ ਤੇ ਪੰਜਾਬ ਹਰਿਆਣੇ ਦਾ ਕੋਈ ਵੱਟਾ ਨਹੀਂ ਤੇ ਟੈਕਸ ਨਹੀਂ ਹੁੰਦਾ ਕੋਈ।
ਚੀਜ਼ ਵਧੀਆ ਟਣਕਾ ਕੇ ਲੈ ਕੇ ਜਾਓ, ਆਪਾਂ ਤੇ ਇਹ ਨਾ ਚਾਰ ਬੰਦੇ ਨਾਲ ਆਉਣ ਪਰਖੱਗੇ।
ਜੀ ਜੀ ਬਾਈ।
ਸਵਾਦ ਆ ਜਾਂਦਾ ਚੀਜ਼ ਵੇਚਣ ਦਾ ਬਾਈ।
ਬਿਲਕੁਲ ਬਾਈ, ਬਿਲਕੁਲ।
ਜਿੰਨੀ ਗੱਲ ਕਹਿਤੀ ਓਨੀ ਨਿਕਲੂ, ਇੱਕ ਵੀ ਗੱਲ ਉਹ ਨਹੀਂ ਹੋਣੀ ਜਿਹੜੀ ਕਹਿਤੀ ਵੀ ਉਹ ਇੱਥੇ ਆ ਕੇ ਬੰਦੇ ਨੂੰ ਭਕਾਈ ਹੋ ਜੂ। ਖਰਚਾ ਨਾਲ ਦੇਵਾਂਗੇ ਬੰਦੇ ਨੂੰ ਉਹਨਾਂ ਆਉਣ ਦਾ, ਜੇ ਕਿਸੇ ਪਾਸੇ ਆਪਣੀ ਗੱਲ 'ਚ ਫਰਕ ਨਿਕਲਿਆ।
ਜੀ ਜੀ ਬਾਈ।
ਹਾਂਜੀ, ਧੰਨਵਾਦ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।